ਉਹਨਾਂ ਜ਼ਮਾਨਿਆਂ ਵਿੱਚ ਹਿੰਦੂ ਧਰਮ ਦੇ ਵਿੱਚ ਜੱਗ ਹੋਇਆ ਕਰਦੇ ਸੀ ਤੇ ਜੱਗ ਸੰਗਤ ਜੀ ਆਮ ਮਨੁੱਖ ਨਹੀਂ ਕਰਵਾ ਸਕਦਾ ਸੀ। ਲੱਖਾਂ ਰੁਪਈਆ ਜੱਗ ਤੇ ਖਰਚ ਹੁੰਦਾ ਸੀ, ਲੱਖਾਂ ਰੁਪਈਆ। ਅੱਜ ਜੇ ਆਪਾਂ ਸਿੱਖ ਧਰਮ ਦੀ ਬਾਤ ਪਾਈਏ, ਸਿੱਖ ਧਰਮ ਦੇ ਵਿੱਚ ਵੀ ਸਹਿਜ ਪਾਠ ਸਾਹਿਬ ਕਰਾਉਣਾ ਹੋਵੇ, ਸਹਿਜੇ ਹੀ ਸੰਗਤ ਜੀ 40-50 ਹਜ਼ਾਰ ਰੁਪਈਆ ਖਰਚ ਹੋ ਜਾਂਦਾ ਹੈ। ਅਖੰਡ ਪਾਠ ਸਾਹਿਬ ਕਰਵਾਉਣਾ ਹੋਵੇ ਸੰਗਤ ਜੀ, ਲੱਖ 1.25 ਲੱਖ ਰੁਪਈਆ ਸਹਿਜੇ ਹੀ ਖਰਚ ਹੋ ਜਾਂਦਾ ਹੈ। ਲੰਗਰ ਲਾਉਣਾ ਹੋਵੇ ਤਾਂ ਵੀ ਮਾਇਆ ਦੀ ਲੋੜ ਪੈਂਦੀ ਹੈ। ਪਰ ਸਤਿਗੁਰ ਜੀ ਧੰਨ ਗੁਰੂ ਨਾਨਕ ਸਾਹਿਬ ਨੇ ਸਮਝਾਇਆ, ਭਾਈ ਇਹ ਪੁੰਨ, ਦਾਨ, ਸੇਵਾ ਇਹਨਾਂ ਦਾ ਵੀ ਆਪਣੀ ਥਾਂ ਤੇ ਮਹਾਤਮ ਹੈ। ਐਸੀ ਬਾਤ ਨਹੀਂ ਕਿ ਸਹਿਜ ਪਾਠ ਦਾ ਕੋਈ ਮਹਾਤਮ ਨਹੀਂ, ਨਹੀਂ, ਬਹੁਤ ਵੱਡਾ ਮਹਾਤਮ ਹੈ। ਸੁਖਮਨੀ ਸਾਹਿਬ ਦਾ ਪਾਠ ਹੋ ਜਾਏ ਤੇ ਉਹਦਾ ਵੀ ਮਹਾਤਮ ਹੈ। ਅਖੰਡ ਪਾਠ ਸਾਹਿਬ ਹੋਵੇ, ਉਹਦਾ ਬਹੁਤ ਵੱਡਾ ਮਹਾਤਮ ਹੈ। ਪਰ ਸਤਿਗੁਰ ਨੇ ਆਖਿਆ, ਭਾਈ ਇਹਨਾਂ ਦਾ ਆਪਣੀ ਜਗ੍ਹਾ ਤੇ ਮਹਾਤਮ ਹੈ, ਪਰ ਸਭ ਤੋਂ ਵੱਡਾ ਮਹਾਤਮ ਸਤਿਗੁਰ ਆਖਣ ਲੱਗੇ ਪ੍ਰਮਾਤਮਾ ਪਰਮੇਸ਼ਰ ਦੀ ਬੰਦਗੀ ਦਾ। ਆਖੋ ਸਤਨਾਮ ਤੇ ਨਾਲ ਹੈਰਾਨੀ ਦੀ ਬਾਤ ਇਹ ਹੈ ਕਿ ਪ੍ਰਮਾਤਮਾ ਦੀ ਬੰਦਗੀ ਕਰਨ ਵਾਸਤੇ ਇੱਕ ਫੁੱਟੀ ਕੌਡੀ ਵੀ ਖਰਚ ਨਹੀਂ ਕਰਨੀ ਪੈਂਦੀ।
ਸ੍ਰੀ ਵਾਹਿਗੁਰੂ।
ਫੁੱਟੀ ਕੌਡੀ। ਪਰਮਾਤਮਾ ਦੀ ਬੰਦਗੀ ਕਰਨ ਵਾਸਤੇ ਇੱਕ ਦੁਆਨੀ ਵੀ ਖਰਚ ਕਰਨ ਦੀ ਲੋੜ ਨਹੀਂ ਪੈਂਦੀ। ਕਿਵੇਂ ਸੰਗਤ ਜੀ? ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣੇ ਸਿੱਖਾਂ ਨੂੰ ਇੱਕ ਬਚਨ ਕਿਹਾ, ਜਿਹੜਾ ਬਚਨ ਧੰਨ ਗੁਰੂ ਅਰਜਨ ਸਾਹਿਬ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤਾ। ਸਤਿਗੁਰ ਕਹਿੰਦੇ, ਆਹ ਕੰਮ ਕਰਿਆ ਕਰ, ਇਹਦਾ ਸਭ ਤੋਂ ਵੱਡਾ ਮਹਾਤਮ ਹੈ, ਪਰ ਇੱਕ ਫੁੱਟੀ ਕੌਡੀ, ਇੱਕ ਦੁਆਨੀ ਵੀ ਇਹਦੇ ਤੇ ਖਰਚ ਨਹੀਂ ਹੁੰਦੀ। ਉਹ ਕਿਹੜਾ ਹੈ? ਤੁਹਾਡੇ ਚੋਂ ਬਹੁਤਿਆਂ ਨੇ ਅੱਜ ਸਵੇਰੇ ਕੀਤਾ ਹੋਣਾ।